ਸਾਧ ਸੰਗਤ ਜੀ, ਵਿੱਦਿਆ ਚੀਜ਼ ਹੀ ਐਵੇਂ ਦੀ ਹੈ। ਮੈਂ ਇਸ ਲਾਈਨ ਵਿੱਚ ਪਿਆ ਤੇ ਮੈਨੂੰ ਆਪਣੇ ਤਜਰਬੇ ਨੇ, ਇਹ ਬੰਦੇ ਨੂੰ ਜੇ ਗੁਰੂ ਦੀ ਕਿਰਪਾ ਨਾ ਹੋਵੇ ਤੇ ਹੰਕਾਰ ਹੀ ਬਹੁਤ ਜਲਦੀ ਬਣਾਉਂਦੀ। ਕਿਉਂ? ਇੱਕ ਬੰਦਾ ਜ਼ੋਰ ਲਾ ਕੇ, ਬੜਾ ਜ਼ੋਰ ਲਾ ਕੇ, ਪੈਸੇ ਕੋਲੋਂ ਲਾ ਕੇ ਤੇ ਦਿਨ ਰਾਤ ਲੋਕਾਂ ਦੇ ਘਰਾਂ ਦੇ ਵਿੱਚ ਫਿਰ ਫਿਰ ਕੇ ਮੰਗ ਮੰਗ ਕੇ ਵੋਟਾਂ ਤੇ MLA ਬਣਦਾ ਤੇ ਤਾਂ ਉਹਦਾ ਸਟੇਜ ਤੇ ਨਾਂ ਲੈਂਦੇ ਨੇ। ਇੱਕ ਵਾਰੀ ਉਹ ਵੀ ਓਨਾ ਚਿਰ ਲੈਂਦੇ ਜੇ ਕਿਤੇ ਉਹਦੀ ਸਰਕਾਰ ਬਣ ਜਾਏ, ਤੇ 5 ਸਾਲਾਂ ਬਾਅਦ ਫਿਰ ਕੋਈ ਨਹੀਂ ਲੈਂਦੇ। ਤੇ ਇਹ ਗੁਰੂ ਨਾਨਕ ਦੀ ਏਡੀ ਵੱਡੀ ਦਾਤ ਹੈ ਕਥਾ ਤੇ ਕੀਰਤਨ, ਵੀ ਅਸੀਂ ਜਿਉਂ ਸ਼ੁਰੂ ਕਰਨੇ ਆ ਤੇ ਬਸ ਜਿੱਥੇ ਜਾਂਦੇ ਆ ਸਟੇਜ ਸੈਕਟਰੀ ਵਿਚਾਰੇ ਕਹਿੰਦੇ ਵੀ ਬਹੁਤ ਵੱਡੇ ਵਿਦਵਾਨ ਨੇ, ਬੜੀ ਕਿਰਪਾ ਹੈ। ਇਹ ਵਡਿਆਈ ਹੈ ਨਾ, ਭਾਵੇਂ ਉਸ ਯੋਗ ਅਸੀਂ ਹੋਈਏ ਨਾ, ਉਹਨਾਂ ਦੇ ਕਹਿਣਾ ਹੀ ਹੈ ਨਾ। ਹੁਣ ਜੇ ਉੱਥੇ ਹੱਥ ਨਾ ਹੋਇਆ ਤੇ ਗਿਆਨ ਐਸੀ ਚੀਜ਼ ਹੈ, ਕਹਿੰਦੇ ਨੇ ਵੀ ਇਹ ਗਿਆਨ ਜਿਹੜਾ ਨਾ ਸਿੱਪ ਵਿੱਚ ਪੈ ਜਾਏ ਨਾ ਸੁਆਂਤੀ ਬੂੰਦ, ਉਹ ਮੋਤੀ ਬਣ ਜਾਂਦੀ। ਇੱਕ ਸਿੱਪ ਹੁੰਦੀ ਇਸ ਤਰ੍ਹਾਂ ਸਮੁੰਦਰ ਦੇ ਕੰਢੇ ਤੇ, ਮੂੰਹ ਖੁੱਲ੍ਹਾ ਹੁੰਦਾ ਉਹਦਾ, ਸਵਾਂਤੀ ਬੂੰਦ ਮੀਂਹ ਵਿੱਚ ਪੈਂਦੀ ਹੈ, ਇੱਕ ਖਾਸ ਤਰ੍ਹਾਂ ਦੀ ਬੂੰਦ ਹੁੰਦੀ ਹੈ। ਜੇ ਉਹ ਸਿੱਪ ਵਿੱਚ ਪੈ ਜਾਏ ਫਿਰ ਤੇ ਪੈਂਦੀ ਹੈ, ਬਣਦੀ ਮੋਤੀ। ਜੇ ਗਿੱਦੜ ਦੇ ਸਿਰ ਵਿੱਚ ਪੈ ਜਾਏ ਤੇ ਗਿੱਦੜ ਨੂੰ ਹਲਕ ਪੈ ਜਾਂਦਾ। ਬੂੰਦ ਇੱਕੋ ਹੀ ਹੈ। ਇਹ ਗਿਆਨ ਜਿਹੜਾ ਨਾ, ਜੇ ਤੇ ਗੁਰਮੁਖ ਦੇ ਸਿਰ ਵਿੱਚ ਪੈ ਜਾਏ ਤੇ ਗੁਰਮੁਖ ਬ੍ਰਹਮ ਗਿਆਨੀ ਬਣ ਜਾਂਦਾ ਤੇ ਅੱਗੇ ਵੀ ਉਪਦੇਸ਼ ਕਰਦਾ ਤੇ ਠੰਡ ਪੈਂਦੀ ਲੋਕਾਂ ਨੂੰ। ਤੇ ਜੇ ਪੈ ਜਾਏ ਹੰਕਾਰੀ ਦੇ ਸਿਰ ਵਿੱਚ, ਫਿਰ ਹਲਕੇ ਕੁੱਤੇ ਵਾਂਗੂ ਵੱਢਦਾ ਹੀ ਫਿਰਦਾ ਲੋਕਾਂ ਨੂੰ। ਫਿਰ ਉਹਦਾ ਕੋਈ ਪਤਾ ਨਹੀਂ ਕੀ ਬੋਲਦਾ ਗੁਰੂ ਦੀ ਹਜ਼ੂਰੀ ਦੇ ਵਿੱਚ।